ਅਕਾਲ ਦੋਸਤੋ, ਜਿਵੇਂ ਹੀ ਗਰਮੀ ਦਾ ਮੌਸਮ ਆਉਂਦਾ ਹੈ, ਘਰ ਦੇ ਵਿੱਚ ਕੀੜੀਆਂ, ਮੱਖੀਆਂ, ਮੱਛਰ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਕੰਮ ਕਰਦਿਆਂ ਨੂੰ ਬਹੁਤ ਹੀ ਇਰੀਟੇਟ ਕਰਦੇ ਆ, ਖਾਸ ਕਰਕੇ ਰਸੋਈ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਇੱਕ ਮੈਥਡ ਸ਼ੇਅਰ ਕਰ ਰਹੀ ਹਾਂ ਜਿਹੜਾ ਕਿ ਮੈਂ ਪਰਸਨਲੀ ਯੂਜ਼ ਕਰਦੀ ਹਾਂ ਤੇ ਬਹੁਤ ਹੀ ਇਫੈਕਟਿਵ ਆ। ਇਸ ਦੇ ਲਈ ਸਾਨੂੰ ਕੀ ਚਾਹੀਦਾ ਹੈ? ਨਿੰਬੂ ਦੇ ਛਿਲਕੇ। ਜਿਵੇਂ ਕਿ ਅਸੀਂ ਘਰ ਦੇ ਵਿੱਚ ਨਿੰਬੂ ਵਰਤਦੇ ਹਾਂ, ਗਰਮੀਆਂ ਦੇ ਵਿੱਚ ਸ਼ਿਕੰਜਵੀ ਬਣਾਉਂਦੇ ਹਾਂ, ਤਾਂ ਉਹ ਛਿਲਕੇ ਤੁਸੀਂ ਸੁੱਟਣੇ ਨਹੀਂ, ਕਿਸੇ ਇੱਕ ਜਗ੍ਹਾ ਤੇ ਇਕੱਠੇ ਕਰਦੇ ਜਾਣਾ ਹੈ, ਚਾਹੇ ਕਿ ਉਹ ਸੁੱਕ ਜਾਣ, ਡਰਾਈ ਹੋ ਜਾਣ, ਕਿਵੇਂ ਦੇ ਵੀ ਹੋਣ, ਉਹਨਾਂ ਨੂੰ ਤੁਸੀਂ ਸੁੱਟਣਾ ਬਿਲਕੁਲ ਨਹੀਂ ਹੈ। ਇਸ ਤਰ੍ਹਾਂ ਅਸੀਂ ਇੱਕ ਭਾਂਡੇ ਦੇ ਵਿੱਚ ਪਾਣੀ ਲੈ ਲਵਾਂਗੇ ਤੇ ਉਸ ਦੇ ਵਿੱਚ ਇਹ ਨਿੰਬੂ ਦੇ ਛਿਲਕੇ ਜਿਹੜੇ ਆ ਉਹ ਪਾ ਦੇਣੇ ਆ ਤੇ ਹੁਣ ਆਪਾਂ ਇਹਨਾਂ ਨੂੰ ਗੈਸ ਤੇ ਰੱਖ ਦਿਆਂਗੇ ਬੋਇਲ ਹੋਣ ਦੇ ਲਈ। ਇਹਦੇ ਵਿੱਚ ਇੱਕ ਉਬਾਲਾ ਤੁਸੀਂ ਚੰਗੀ ਤਰ੍ਹਾਂ ਦਵਾ ਲੈਣਾ ਵਾ। ਇੱਕ ਬੋਇਲ ਜਿਵੇਂ ਹੀ ਇਸ ਦੇ ਵਿੱਚ ਆ ਗਿਆ, ਇੱਕ ਚੰਗਾ ਜਿਹਾ ਬੋਇਲ, ਇੱਕ ਮਿੰਟ ਲਈ ਇਹਨੂੰ ਬੋਇਲ ਕਰ ਲਓ ਤੇ ਉਸ ਦੇ ਬਾਅਦ ਗੈਸ ਦੀ ਫਲੇਮ ਨੂੰ ਬੰਦ ਕਰ ਲਓ, ਕਿਉਂਕਿ ਜੇ ਤੁਸੀਂ ਇਸ ਨੂੰ ਬਹੁਤ ਜ਼ਿਆਦਾ ਬੋਇਲ ਕਰ ਲਿਆ ਪੰਜ ਮਿੰਟ ਲਈ ਤਾਂ ਇਹ ਛਿਲਕੇ ਜਿਹੜੇ ਆ ਉਹ ਬਹੁਤ ਹੀ ਸੌਫਟ ਹੋ ਜਾਣਗੇ। ਫਿਰ ਇੱਕ ਲੰਬੇ ਪ੍ਰੋਸੈਸ ਦੇ ਵਿੱਚ ਇੱਕ ਲੰਬੇ ਪ੍ਰੋਸੈਸ ਦੇ ਵਿੱਚ ਤੁਹਾਨੂੰ ਪੈ ਜਾਣਾ ਪਵੇਗਾ, ਯਾਨੀ ਦੀ ਤੁਹਾਨੂੰ ਟਾਈਮ ਲੱਗੇਗਾ ਇਸ ਮੈਥਡ ਨੂੰ ਕੰਪਲੀਟ ਕਰਨ ਦੇ ਲਈ। ਪਰ ਇਸ ਤਰ੍ਹਾਂ ਤੁਸੀਂ ਸਿਰਫ ਦਸ ਮਿੰਟ ਦੇ ਵਿੱਚ, ਘਰ ਦਾ ਕੰਮ ਕਰਨ ਦੇ ਬਾਅਦ ਦਸ ਮਿੰਟ ਦੇ ਵਿੱਚ ਇਸ ਨੂੰ ਬਣਾ ਸਕਦੇ ਹੋ। ਤੇ ਇਹ ਠੰਡਾ ਹੋ ਗਿਆ ਜਿਵੇਂ ਹੀ ਪਾਣੀ, ਤਾਂ ਆਪਾਂ ਇਹਨੂੰ ਹੱਥ ਦੇ ਨਾਲ ਛਿਲਕਿਆਂ ਨੂੰ ਮੈਸ਼ ਕਰ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਜਿਹੜਾ ਨਿੰਬੂ ਦਾ ਫਲੇਵਰ ਆ ਉਹ ਪਾਣੀ ਦੇ ਵਿੱਚ ਆ ਜਾਵੇ। ਇੱਕ ਬੋਇਲ ਦੇ ਨਾਲ ਵੈਸੇ ਤਾਂ ਇਹਦੇ ਵਿੱਚ ਕਾਫੀ ਫਲੇਵਰ ਆ ਜਾਂਦਾ ਵਾ, ਪਰ ਫਿਰ ਵੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਕਰੋਗੇ ਤੇ ਜਿਹੜੇ ਸੁੱਕੇ ਹੋਏ ਨਿੰਬੂ ਦੇ ਛਿਲਕੇ ਆ ਉਹਨਾਂ ਦਾ ਵੀ ਜਿਹੜਾ ਅਸਰ ਆ ਉਹ ਪਾਣੀ ਵਿੱਚ ਆ ਜਾਏਗਾ। ਜੇ ਤੁਸੀਂ ਬਹੁਤ ਜ਼ਿਆਦਾ ਬੋਇਲ ਕਰ ਲੈਂਦੇ ਆ ਤਾਂ ਜਦੋਂ ਤੁਸੀਂ ਹੱਥ ਦੇ ਨਾਲ ਮੈਸ਼ ਕਰੋਗੇ ਉਹ ਬਿਲਕੁਲ ਮੈਸ਼ ਹੋ ਜਾਣਗੇ, ਫਿਰ ਉਸ ਪਾਣੀ ਨੂੰ ਤੁਹਾਨੂੰ ਛਾਣਨਾ ਪਏਗਾ ਤਾਂ ਤੁਹਾਨੂੰ ਕਾਫੀ ਟਾਈਮ ਜਿਹੜਾ ਏ ਉਹ ਲੱਗ ਸਕਦਾ ਵਾ। ਇਸ ਤਰ੍ਹਾਂ ਜੇ ਤੁਸੀਂ ਇੱਕ ਬੋਇਲ ਦਵਾਉਂਦੇ ਹੋ ਤਾਂ ਇਹ ਜਿਹੜਾ ਕੰਮ ਆ ਉਹ ਪੰਜ ਮਿੰਟ ਦਾ ਹੀ ਰਹਿ ਜਾਂਦਾ ਵਾ। ਫਿਰ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਨਿਚੋੜ ਲੈਣਾ ਛਿਲਕਿਆਂ ਨੂੰ ਤੇ ਇੱਕ ਪਲੇਟ ਦੇ ਵਿੱਚ ਕੱਢ ਲੈਣਾ। ਇਹਨਾਂ ਨੂੰ ਤੁਸੀਂ ਦੋ ਵਾਰ ਤਾਂ ਕਮ ਸੇ ਕਮ ਯੂਜ਼ ਕਰ ਸਕਦੇ ਹੋ, ਹਜੇ ਵੀ ਇਹਨੂੰ ਸੁੱਟਣਾ ਨਹੀਂ ਹੈ। ਦੋ ਵਾਰ ਯੂਜ਼ ਕਰਨ ਦੇ ਬਾਅਦ ਤੁਸੀਂ ਇਹਨਾਂ ਨੂੰ ਸੁੱਟ ਦੇਣਾ ਵਾ ਤੇ ਇਹਨਾਂ ਨੂੰ ਤੁਸੀਂ ਆਪਣੀ ਕਿਚਨ ਗਾਰਡਨ ਦੇ ਵਿੱਚ ਪਾ ਦਿਓ ਤਾਂ ਇਹ ਬਹੁਤ ਵਧੀਆ ਖਾਦ ਦਾ ਵੀ ਕੰਮ ਕਰਦੇ ਆ। ਇਸ ਤਰ੍ਹਾਂ ਸਾਡੇ ਕੋਲ ਨਿੰਬੂ ਦੇ ਫਲੇਵਰ ਵਾਲਾ ਪਾਣੀ ਜਿਹੜਾ ਹੈ ਉਹ ਰੈਡੀ ਹੋ ਗਿਆ। ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਹੈ ਇਸ ਤਰ੍ਹਾਂ ਜਦੋਂ ਤੁਸੀਂ ਬਣਾਉਂਦੇ ਹੋ ਨਿੰਬੂ ਦੀ। ਇੱਕ ਭਾਂਡੇ ਦੇ ਵਿੱਚ ਹੁਣ ਆਪਾਂ ਪਾਣੀ ਲਿਆ, ਜਿੰਨਾ ਕੁ ਪਾਣੀ ਨਿੰਬੂ ਦੇ ਛਿਲਕਿਆਂ ਦਾ ਉਨਾ ਕੁ ਪਾਣੀ ਇਸ ਦੇ ਵਿੱਚ ਬਾਲਟੀ ਦੇ ਵਿੱਚ ਵੀ ਲਿਆ ਵਾ। ਤੇ ਜਿਸ ਵੀ ਕੱਪੜੇ ਦੇ ਨਾਲ, ਟਾਵਲ ਦੇ ਨਾਲ ਤੁਸੀਂ ਆਪਣੀ ਕਿਚਨ ਦਾ ਪਲੇਟਫਾਰਮ ਕਲੀਨ ਕਰਦੇ ਹੋ ਉਹ ਇਸ ਦੇ ਵਿੱਚ ਪਾ ਲੈਣਾ, ਚੰਗੀ ਤਰ੍ਹਾਂ ਇਹਨੂੰ ਨਿਚੋੜ ਲੈਣਾ ਵਾ। ਤੇ ਹੁਣ ਇਸ ਦੇ ਨਾਲ ਤੁਸੀਂ ਆਪਣੀ ਕਿਚਨ ਦੇ ਪਲੇਟਫਾਰਮ ਨੂੰ, ਗੈਸ ਨੂੰ, ਸਾਰੀ ਜਗ੍ਹਾ ਨੂੰ ਕਲੀਨ ਕਰਨਾ। ਜੇ ਤਾਂ ਕਿਚਨ ਬਹੁਤ ਜ਼ਿਆਦਾ ਗੰਦੀ ਆ, ਕਾਫੀ ਖਲਾਰਾ ਪਿਆ ਪਿਆ ਹੈ, ਕਾਫੀ ਸਮਾਨ ਡੁੱਲਿਆ ਹੋਇਆ ਵਾ, ਤਾਂ ਪਹਿਲਾਂ ਤੁਸੀਂ ਇੱਕ ਨਾਰਮਲ ਪਾਣੀ ਦੇ ਨਾਲ ਕਿਚਨ ਨੂੰ ਸਾਫ਼ ਕਰ ਲਓ। ਉਸ ਦੇ ਬਾਅਦ ਤੁਸੀਂ ਨਿੰਬੂ ਵਾਲੇ ਪਾਣੀ ਦਾ ਜਿਹੜਾ ਪੋਚਾ ਹੈ ਉਹ ਉੱਪਰ ਦੀ ਲਗਾ ਦਿਓ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਮੈਂ ਸਭ ਤੋਂ ਪਹਿਲਾਂ ਗੈਸ ਨੂੰ ਜਿਹੜਾ ਹੈ ਉਹ ਚੰਗੀ ਤਰ੍ਹਾਂ ਸਾਫ਼ ਕਰ ਰਹੀ ਹਾਂ।
ਉਸ ਦੇ ਬਾਅਦ ਕਿਚਨ ਦੀ ਜਿਹੜੀ ਪਲੇਟਫਾਰਮ ਆ, ਉਹਨੂੰ ਅਸੀਂ ਕਲੀਨ ਕਰਾਂਗੇ। ਪਹਿਲਾਂ ਮੈਂ ਇਸ ਨੂੰ ਇੱਕ ਵਾਰ ਨਾਰਮਲ ਪਾਣੀ ਦੇ ਨਾਲ, ਪਲੇਨ ਪਾਣੀ ਦੇ ਨਾਲ ਸਾਫ਼ ਕਰ ਲਿਆ ਸੀ। ਉਸ ਦੇ ਬਾਅਦ ਹੁਣ ਆਪਾਂ ਨਿੰਬੂ ਵਾਲੇ ਪਾਣੀ ਦਾ ਇਹਦੇ ਉੱਪਰ ਇੱਕ ਪੋਚਾ ਲਗਾ ਦਿਆਂਗੇ। ਸਿਰਫ ਪੰਜ ਤੋਂ ਦਸ ਮਿੰਟ ਦਾ ਕੰਮ ਹੈ ਇਹ, ਤੁਸੀਂ ਕਿਸੇ ਵੀ ਤਰ੍ਹਾਂ ਘਰ ਦੇ ਬਾਕੀ ਕੰਮ ਕਰਦੇ ਹੋਏ ਕਰ ਸਕਦੇ ਹੋ। ਤੇ ਇਸ ਮੈਥਡ ਨੂੰ ਮੈਂ ਕਾਫੀ ਟਾਈਮ ਤੋਂ ਯੂਜ਼ ਕਰ ਰਹੀ ਹਾਂ। ਇਹ ਬਹੁਤ ਹੀ ਇਫੈਕਟਿਵ ਮੈਥਡ ਹੈ। ਇਹਦੇ ਵਿੱਚ ਕੋਈ ਝੰਜਟ ਵਾਲਾ ਕੰਮ ਵੀ ਨਹੀਂ ਹੈ। ਨਾ ਤੁਸੀਂ ਗ੍ਰਾਈਂਡਰ ਚਲਾਉਣਾ ਵਾ, ਨਾ ਤੁਸੀਂ ਇਹਨੂੰ ਪੀਸਣਾ ਵਾ, ਕੁਝ ਵੀ ਨਹੀਂ ਕਰਨਾ। ਬੋਇਲ ਕਰਨਾ ਪਾਣੀ ਨੂੰ ਤੇ ਉਸ ਪਾਣੀ ਦਾ ਪੋਚਾ ਲਗਾ ਦੇਣਾ। ਉਸ ਦੇ ਬਾਅਦ ਜਿਹੜਾ ਇਹ ਪਾਣੀ ਹੈ, ਕਿਚਨ ਨੂੰ ਕਲੀਨ ਕਰਨ ਦੇ ਬਾਅਦ ਇਹ ਵੀ ਪਾਣੀ ਤੁਸੀਂ ਡੋਲ੍ਹਣਾ ਨਹੀਂ ਹੈ। ਇਹਨੂੰ ਤੁਸੀਂ ਫਰਸ਼ ਦਾ ਜਦੋਂ ਪੋਚਾ ਲਗਾਉਣਾ ਹੈ, ਉਸ ਪਾਣੀ ਦੇ ਵਿੱਚ ਐਡ ਕਰ ਦਿਓ, ਤਾਂ ਤੁਹਾਡੀ ਫਰਸ਼ ਦੇ ਉੱਪਰ ਵੀ ਕੀੜੀਆਂ ਨਹੀਂ ਆਉਣਗੀਆਂ, ਕਿਉਂਕਿ ਜਿਹੜੀ ਨਿੰਬੂ ਦੀ ਸਮੈਲ ਆ, ਉਹ ਕੀੜੀਆਂ ਨੂੰ, ਮੱਖੀਆਂ ਮੱਛਰਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਹੁੰਦੀਗੀ। ਤਾਂ ਜਿੱਥੇ ਇਹ ਸਮੈਲ ਜਿਹੜੀ ਹੁੰਦੀ ਆ, ਉੱਥੇ ਆਉਂਦੀਆਂ ਨਹੀਂ। ਇਸ ਦੇ ਇਲਾਵਾ ਤੁਹਾਡੇ ਘਰ ਦੀ ਜਿਹੜੀ ਬੈਡ ਸਮੈਲ ਆ, ਉਹ ਵੀ ਨਿੰਬੂ ਦੇ ਨਾਲ ਚਲੀ ਜਾਏਗੀ। ਤਾਂ ਬਹੁਤ ਹੀ ਅਸਰਦਾਰ ਇਹ ਤਰੀਕਾ ਹੈਗਾ ਵਾ ਤੇ ਇਹਦੇ ਵਿੱਚ ਤੁਹਾਡਾ ਖਰਚਾ ਵੀ ਕੋਈ ਨਹੀਂ ਹੈ ਤੇ ਤੁਹਾਡਾ ਟਾਈਮ ਵੀ ਬਿਲਕੁਲ ਬਹੁਤ ਜ਼ਿਆਦਾ ਵੇਸਟ ਨਹੀਂ ਹੋਏਗਾ। ਇਸ ਦੇ ਇਲਾਵਾ ਜਿਹੜੀਆਂ ਕਿਚਨ ਦੀਆਂ ਟਾਈਲਸ ਹੁੰਦੀਆਂ, ਉਹ ਵੀ ਤੁਸੀਂ ਇਸ ਦੇ ਨਾਲ ਹੀ ਕਲੀਨ ਕਰ ਲੈਣੀਆਂ ਵਾ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਆਪਸ਼ਨ ਨਾ ਰਵੇ ਕੀੜੀਆਂ ਦੇ ਕੋਲ ਘਰ ਦੇ ਵਿੱਚ ਆਉਣ ਦਾ। ਤੇ ਕਲੀਨ ਕਰਨ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਕਿਚਨ ਜਿਹੜੀ ਆ, ਉਹ ਕਿੰਨੀ ਸਾਫ਼ ਸੁਥਰੀ ਆ। ਤੁਹਾਨੂੰ ਕੰਮ ਕਰਦਿਆਂ ਨੂੰ ਵੀ ਬਹੁਤ ਵਧੀਆ ਲੱਗੇਗਾ, ਕੋਈ ਕੀੜੀਆਂ ਦੀ ਟੈਨਸ਼ਨ ਨਹੀਂ ਹੈ ਤੇ ਤੁਸੀਂ ਬਹੁਤ ਈਜ਼ੀਲੀ ਇਸ ਨੂੰ ਯੂਜ਼ ਕਰਦੇ ਹੋ। ਇਸ ਤਰ੍ਹਾਂ ਤੁਸੀਂ ਵੀ ਇਸ ਮੈਥਡ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਨਾ ਤੇ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਣਾ। ਤੇ ਪਲੀਜ਼ ਮੇਰੀ ਵੀਡੀਓ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਕਿ ਤੁਹਾਨੂੰ ਮੇਰਾ ਇਹ ਮੈਥਡ ਜਿਹੜਾ ਹੈ, ਉਹ ਕਿਵੇਂ ਦਾ ਲੱਗਿਆ, ਕਿਉਂਕਿ ਤੁਹਾਡੇ ਜਿਹੜੇ ਕਮੈਂਟ ਆ, ਉਹ ਸਾਨੂੰ ਵੀਡੀਓ ਦੇ ਲਈ ਇੱਕ ਮੋਟੀਵੇਸ਼ਨ ਦਾ ਕੰਮ ਕਰਦੇ ਆ। ਉਮੀਦ ਕਰਦੀ ਹਾਂ ਜੀ ਅੱਜ ਦੀ ਵੀਡੀਓ ਵੀ ਤੁਹਾਨੂੰ ਪਸੰਦ ਆਏਗੀ। Thank you.